ਸਾਹਿਬ ਪਾਸਾ ਰੋਕੇ ਨਹੀ ਤੇ ਨਹੀਂ ਨਾ ਅਸੀਂ ਇੱਥੇ ਤਰਨਾ ਐਸਾ ਲਾਵਾਂਗੇ ਤੁਸੀਂ ਦੇਖ ਲੈਣਾ ਸਾਡੀ ਰੈਲੀ ਐ ਅਸੀਂ ਕੁਝ ਗਲਤ ਤਾਂ ਨਹੀਂ ਕਰਨ ਜਾ ਰਹੇ ਨਹੀਂ ਨਾ ਉਸ ਪਾਸੇ ਦੱਸੋ ਕੋਈ ਨਹੀਂ ਜਿਸ ਲਈ ਤੁਹਾਨੂੰ 2 ਰੁਪਏ ਆਰੇ ਪਾਣੀ ਨੱਤੇ ਐਸੇ ਤੱਕ ਰਾਈ ਹੋਏ ਤੁਸੀਂ ਸਾਨੂੰ ਕਹਿ ਰਹੇ ਅਸੀਂ ਨੇ ਬਸ ਬਹੁਤ ਭਰੀਆਂ ਬਸਾ ਸੁਭ ਜਾਂਦੀਆਂ ਨੇ ਜੇ ਪਰ ਰੋਕਦੇ ਰੈਲੀ ਦੀਆਂ ਡਿਊਟੀ ਕਰਨਾ ਗਲਤ ਨਹੀਂ ਐ ਬਾਜੀ ਬਾਤ ਨਰਾਜ਼ ਕਰਨਾ ਥੋੜਾ ਗਲਤ ਨਹੀਂ ਖਾਧੀ ਬਸ ਰੋਕਦੇ ਸਾਰੇ ਕਿਤੇ ਨਾਲ ਹੱਸਦੇ ਆ ਰਹੇ ਆਰੇ ਸੇਖ ਕਿਹੜਾ ਐਂਟੀਟੂਡ ਨਹੀਂ ਨਹੀਂ ਆਪਾਂ ਸਮਝਾ ਗਏ ਤੁਸੀਂ ਜੀ ਹਾਂ ਹਾਂ ਦਾ ਇਹ ਭਾਜੀ ਮੈਂ ਨਾਲ ਹੀ ਜਾਂਦਾ ਪਰ ਮੈਨੂੰ ਮੇਰੇ ਨੱਕ ਤੇ ਖੁਸੀ ਨੂੰ ਕੋਈ ਨਹੀਂ ਉਹਨਾਂ ਨੂੰ ਸੁਣੇ ਸੁਣਾਂ ਆਪਾਂ ਮੈਂ ਉਹਨੂੰ ਬਤਨਾ ਕਿ ਦਿਨ ਨੂੰ ਜੀ ਜੀ ਹਾਂ ਉਹ ਆਪਾਂ ਤਾਂ ਕਿੰਨੀ ਦੇਖੀਏ ਰੋਜ ਵੀ ਨਹੀਂ ਆਏਗਾ ਸਾਡੇ ਨੱਕ ਤੇ ਜੇ ਤੁਹਾਨੂੰ ਰਸਾ ਆਇਆ ਤਾਂ ਮੈਂ ਚਾਹਾਂਗਾ ਕਿ ਦੇਖੋ ਜੀ ਦੇਖੋ ਮੈਂ ਹੈਰੀਆ ਤੇ ਨਾ ਸਿਰੇ ਤੋਂ। ਕਦੀ ਕੋਈ ਗੱਲ ਨਹੀਂ ਸਾਡੀ ਇੰਤ। ਇਹ ਕੋਈ ਬਾਤ ਨਹੀਂ ਨਾ ਸਾਡੀ ਇੰਤ। ਮੈਂ ਕਹਣਾ ਇਹ ਵੀ ਕੋਈ ਗੱਲੇ ਨਹੀਂ ਜੀ ਸਾਡਾ ਕੋਈ ਅੰਗਰੇਜ਼ ਕੇ ਵਜੋਂ ਕਰਿਓ। ਸਾਡੀ ਹੱਥ ਇੱਕ ਵੀ ਵਾਸ ਰੁਕੀ ਨਾ। ਜੀ ਇਹ ਮੇਰੀ ਕੋਈ ਚੈਲਰ ਆ ਜੀ ਉਹ ਧਰਨਾ ਲਾ ਕੇ ਜਾ ਰਹੇ ਸਿੰਪਲ ਰੈਲੀ ਕਰਨ ਚੱਲੇ ਹੋਏ। ਉਹ ਸਾਡਾ ਰਾਈਟ ਹੈ। ਮੈਂ ਵੀ ਨਹੀਂ। ਇਹ ਆਹ। ਦੋਸਤ ਉਹ ਨਹੀਂ ਵੀ ਫਰਕ ਪੈਂਦਾ।

ਇਹ ਨਾ ਉਸ ਪਾਸੇ ਦਫੇ ਕੋ ਫੇਨਸ ਇਸ ਲਈ ਕਿ ਦੋ-ਤਿੰਨ ਰੁਪਏ ਆਰੇ ਬਾਹਰ ਨਹੀਂ ਦਿੱਤੇ ਐਂ ਟਾਕਦੇ ਆਏ ਹੋਏ ਤੁਸੀਂ ਸਾਨੂੰ ਕਹ ਰਹੇ ਅਸੀਂ ਨਹੀਂ ਬੇਸੋ ਬੜਾ ਬਸ ਨੀਂ ਪਸਾਰ ਸਭ ਆਉਂਦੀਆਂ ਨੇ ਜੇ ਪਰ ਰੋਗ ਦੇ ਰੇਲੀ ਦੀਆਂ ਯੂਨੀ ਕਰਨਾ ਗਲਤ ਨਹੀਂ ਬਾਜੀ ਬਾਤ ਨਰਾਜ਼ ਕਰਨਾ ਥੋੜਾ ਗਲਤ ਨਹੀਂ ਖਾਧੀ ਉਸੇ ਰੋਗ ਦੇ ਸਾਡੇ ਕਿਤੇ ਨਾਲ ਪਾਉਂਦੇ ਆ ਰਹੇ ਆਰੇ ਵੇਖ ਕਿਹੜਾ ਐਟੀਟਿਊਡ ਸਭ ਬਿਲਕੁਲ ਨਹੀਂ ਆਪ ਸਮਝਾ ਗਏ ਤੁਸੀਂ ਜੀ ਆਂਦਾਓ ਕਿਆ ਭਾਜੀ ਮੈਂ ਨਾਲ ਹੀ ਜਾਂਦਾ ਪਰ ਮੈਨੂੰ ਮੇਰੇ ਨਾਕੇ ਤੇ ਕੁਝ ਹੀ ਨੂੰ ਬਸ ਉਹਨੂੰ ਸੁਣੇ ਫਸਾ ਬਾਕੀ ਮੈਨੂੰ ਕੋਈ ਮਤਲਬ ਨਹੀਂ ਦਿੱ ਦਿੱਤੋ ਉਹ ਆਉਂਦਾ ਕਿ ਨੂੰ ਜੇ ਦੇ ਨਹੀਂ ਹੋਏਗਾ ਸਾਡੇ ਨਾਕੇ ਤੇ ਜੇ ਤੂੰ ਰਜਾਇਆ ਤਾਂ ਮੈਂ ਨਹੀਂ ਚਾਹਦਾ ਕਿ ਕੋਈ ਨਹੀਂ ਦੇਖੋ ਗੱਲ ਹੈ ਜੀ ਅੱਜ ਇਹਦੇ ਸਿਰੇ ਤੋਂ ਕੋਈ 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 ਜੇ ਕੋਈ ਬਾਤ ਸੀ ਨਾ ਸਾਡੀ ਅੰਦਰ ਐ ਕਿ ਕੋਈ ਗੱਲੇ ਨਹੀਂ ਸੀ ਸਾਡਾ ਕੋਈ ਅੰਗਰੇਜ਼ ਕੇ ਬਦਲ ਹੋ ਸਾਡੀ ਇੱਕ ਵੀ ਬਾਤ ਰੁਕੀ ਨਾ ਜੇ ਮੇਰੀ ਕੋਈ ਸਾਰਾ ਜੀ ਮੈਂ ਧਰਨਾ ਲਾਣੇ ਜਾ ਰਹੇ ਸਿੰਪਲ ਰੈਲੀ ਕਰਨ ਚੱਲਦੇ ਹੋਏ ਉਹ ਸਾਡਾ ਰਾਈਟ ਹੈ ਨਹੀਂ ਵੀ ਹੈ ਬਰੇ ਇਹ ਕਿਹਾ ਨਾ ਦੋਸਤ ਉਹ ਨਹੀਂ ਵੀ ਫਰਕ ਪੈਂਦਾ ਕੋਰੇ ਬਸ ਇਹਨਾਂ ਨੇ ਉਹਨੂੰ ਕਿਹਾ ਵੀ ਬ੍ਰਦਰ ਉਹ ਪਿੱਛੇ ਜਾ ਕੇ ਕੀ ਕਹਿ ਦਿਆ ਸੀ ਕਿ ਕੋਈ ਨਾ ਕੋਈ ਨਾ ਕੋਈ ਬਸ ਨਹੀਂ ਬਸ ਨਹੀਂ ਕੋਈ ਅਜਾ ਤੱਕ ਨਾ ਬਸੇ ਅਗੇ ਕੋਈ ਐ ਫਿਲਟਰ ਨਹੀਂ